ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ ਠੀਕ ਠਾਕ। ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਨਾਲੇ ਜੀ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਇੰਸਟਾਗ੍ਰਾਮ ਦੀ ਆਪਣੀ ਆਈਡੀ ਹੈ ਪੰਜਾਬੀ ਕਲੈਕਸ਼ਨ 46, ਪੰਜਾਬੀ ਕਲੈਕਸ਼ਨ 46, 40 ਤੇ 6 46, ਤੇ ਉੱਥੇ ਵੀ ਆਪਾਂ ਨੂੰ ਫੋਲੋ ਕਰਿਓ। ਤੇ ਆਪਾਂ ਕਰਨ ਲੱਗ ਰਹੇ ਸੀ ਸੂਟ ਵਰਕ। ਇੱਕ ਸੂਟ ਆਪਾਂ ਫੁਲਕਾਰੀ ਵਾਲਾ ਤਿਆਰ ਕਰਿਆ ਰਸਟ ਕਲਰ ਦੇ ਉੱਪਰ, ਇਹ ਵੀ ਤੁਹਾਨੂੰ ਆਪਾਂ ਦਿਖਾ ਦਈਏ। ਹਜੇ ਇਹਦਾ ਘੇਰਾ ਤੇ ਬਾਜੂ ਹੋਏ ਨੇ, ਬਾਜੂ ਦੇ ਉੱਪਰ ਇਹ ਵਾਲੀ ਬੂਟੀ ਹੈ। ਹਜੇ ਇਹਦੇ ਮੂਹਰੀਆਂ ਵਰਕ ਕਰਨੀਆਂ ਨੇਗੀਆਂ। ਤੇ ਇਹ ਹੈ ਇਸ ਦਾ ਘੇਰਾ। ਇਹ ਵਾਲਾ ਹੈਗਾ ਰਸਟ ਕਲਰ ਦੇ ਉੱਪਰ ਸੂਟ, ਤੇ ਇਹ ਸੂਟ ਹੈ ਮਸਟਰਡ ਕਲਰ ਦੇ ਉੱਪਰ। ਦੋ ਸੂਟ ਰੈਡੀ ਕੀਤੇ ਨੇ ਆਪਾਂ ਫੁਲਕਾਰੀ ਦੇ ਉੱਪਰ। ਇੱਕ ਇਹ ਵਾਲਾ ਸੂਟ, ਇਹ ਮਸਟਰਡ ਕਲਰ ਹੈ, ਇਹ ਰਸਟ ਕਲਰ ਹੈ। ਕਲਰ ਥੋੜੇ ਜਿਹੇ ਇਹ 'ਚ ਸੇਮ ਹੀ ਪਏ ਨੇ, ਇਹ 'ਚ ਰਸਟ ਕਲਰ ਪਾਤਾ, ਇਹ 'ਚ ਆਪਾਂ ਯੈਲੋ ਪਾਤਾ, ਤੇ ਬਾਕੀ ਕਲਰ ਸੇਮ ਹੀ ਪੈ ਗਏ ਇਸ 'ਚ, ਆਫ ਵਾਈਟ ਉਹੀ ਪੈ ਗਿਆ। ਤੇ ਇਹਦੀ ਵੀ ਬਾਂਹ ਤੇ ਇਹ ਬੂਟੀ ਆਊਗੀ। ਤੇ ਜੇ ਮੂਹਰੀ ਤੇ ਵਰਕ ਕਰਨਾ, ਮੂਹਰੀ ਤੇ ਇਹ ਵਾਲਾ ਵਰਕ ਹੀ ਆਊਗਾ। ਇਹ ਇੱਥੋਂ ਤੱਕ ਇਹ ਦੋ ਡੱਬੇ ਬਣਨਗੇ ਮੂਹਰੀ ਦੇ ਉੱਪਰ। ਤੇ ਇਹਦੀ ਤਾਂ ਮੂਹਰੀ ਵਰਕ ਕਰਨੀ ਹੈ, ਇਹਦੀ ਨਹੀਂ ਕਰਨੀ। ਇਹ ਜਾਗੋ ਤੇ ਹਲਦੀ ਖਾਤਰ ਸੂਟ ਤਿਆਰ ਕਰੇ ਨੇ ਆਪਾਂ ਦੋਨੋਂ ਸੂਟ। ਇਹਦੀ ਹਜੇ ਮੂਹਰੀ ਵਰਕ ਕਰਨ ਵਾਲੀ ਰਹਿੰਦੀ ਹੈ। ਤੇ ਇਹ ਮੈਂ ਸਲਵਾਰ ਦਾ ਕੱਪੜਾ ਅੱਡ ਤਾਰ ਕੇ ਫਿਰ ਮੂਹਰੀ ਲਾਉਂਗੀ। ਐਨੇ ਥੋੜੀ ਜਿਹੀ ਕਾਹਲੀ ਸੀਗੀ ਵੀ ਇਹ ਸੂਟ ਵਰਕ, ਇਹ ਆਪਾਂ ਮੂਹਰੀ ਵਰਕ ਕਰਨੀ ਹੈ, ਵਾਲੀ ਬੇਲ ਪਾਉਣੀ ਹੈ ਇਸ ਦੇ ਉੱਪਰ। ਇਸ ਤਰ੍ਹਾਂ ਆਪਾਂ ਇਹਦੇ ਨਾਲ ਕਲਰ ਮੈਚ ਕਰ ਲਏ। ਤਾਂ ਦੇਖੋ ਜੀ, ਆਹ ਵਾਲਾ ਡਿਜ਼ਾਈਨ ਬਣੂਗਾ ਇਸ ਦੇ ਉੱਪਰ। ਇਹ ਵਾਲਾ ਡਿਜ਼ਾਈਨ ਆਪਾਂ ਬਣਾਉਣਾ ਹੈਗਾ ਇਸ ਦੇ ਉੱਪਰ। ਆਪਾਂ ਕਲਰ ਸਿਲੈਕਟ ਕਰ ਰਹੇ ਸੀਗੇ, ਇਸ ਦੇ ਵਿੱਚ ਤਿੰਨ ਕਲਰ ਪਵਾਏ ਨੇ, ਇੱਕ ਕਲਰ ਆਪਾਂ ਨੂੰ ਹੋਰ ਚਾਹੀਦਾ, ਚਾਰ ਕਲਰ ਪਾਉਣੇ ਪੈਣਗੇ ਆਪਾਂ ਨੂੰ। ਇਹਦੇ ਨਾਲ ਅਸੀਂ ਕਲਰ ਹੋਰ ਮੈਚ ਕਰਦੇ ਹਾਂ। ਚਲੋ ਜੀ, ਫਿਰ ਆਪਾਂ ਕਰਾਂਗੇ ਆਪਣੀ ਮੱਝਾਂ ਅੰਦਰ ਨਾ, 3 ਤੋਂ ਉੱਪਰ ਟਾਈਮ ਹੋ ਗਿਆ, ਫਿਰ ਮੱਝਾਂ ਅੰਦਰ ਕਰਾਂਗੇ। ਇੱਧਰ ਜੀ ਆਪਾਂ ਸਾਗ ਧਰ ਰੱਖਿਆ ਬਾਹਰ, ਉੱਥੋਂ ਤੁਹਾਨੂੰ ਰਾਊਂਡ ਲਵਾ ਦਈਏ। ਇੱਧਰ ਪਏ ਨੇ ਬੇਬੇ ਜੀ। ਸਰਦੀ ਤਾਂ ਜੀ, ਸਰਦੀ ਦੇ ਦਿਨ ਵੀ ਨਹੀਂ ਹੈਗੇ, ਹੁਣ ਥੋੜ੍ਹੀ ਥੋੜ੍ਹੀ ਗਰਮੀ ਹੋਣ ਲੱਗੀ, ਵਧੀਆ ਦਿਨ ਆ ਗਏ ਨਾ, ਸਾਰਾ ਕੁਝ ਬਾਹਰ ਖਲਾਰਾ ਪਿਆ ਰਹਿੰਦਾ। ਇੱਧਰ ਆ ਜੀ ਆਪਣੇ ਡੌਗਸ ਲਈ ਪੈਡੀਗਰੀ, ਤੇ ਇੱਧਰ ਰੱਖ ਰੱਖਿਆ ਆਪਾਂ ਸਾਗ। ਸਾਗ ਬਣਾ ਲਈ ਕੁਛ ਆਪਾਂ, ਸਾਗ ਤੋੜ ਕੇ ਚੀਰ ਕੇ ਸੁਕਾ ਲਿਆ। ਸਾਗ, ਮੇਥਾ, ਪਾਲਕ ਤੇ ਧਨੀਆ ਆਪਾਂ ਸਾਰਾ ਕੁਝ ਤੋੜ ਲਿਆ ਸੀ ਚੀਰ ਕੇ, ਉਹ ਸੁਕਾਵਾਂਗੇ। ਤੇ ਇੱਧਰ ਆਪਾਂ ਆਪਣੇ ਡੌਗਸ ਲਈ ਮੰਗਾਈ ਹੈ ਪੈਡੀਗਰੀ, 20 ਕਿਲੋ ਪੈਡੀਗਰੀ ਮੰਗਾ ਲਈ ਜੀ ਇਕੱਠੀ ਵਾਰ-ਵਾਰ ਨਾਲੋਂ ਹਨਾ।
ਦੇਖੋ ਜੀ, ਇੰਨਾ ਖਰਚਾ ਕਰਕੇ ਪਲਦੇ ਨੇ ਡੌਗ। ਆਪਾਂ ਕਹਿ ਦਿੰਦੇ ਨੇ ਘਰੇ ਰੱਖ ਲੈਂਦੇ ਕੁੱਤੇ, ਰੋਟੀ ਰੋਟੀ ਨਾਲ ਇੰਨਾ ਨਹੀਂ ਪਲਦੇ। ਪਹਿਲਾਂ ਹੀ ਦੇਸੀ ਕੁੱਤੇ ਹੋਇਆ ਕਰਦੇ, ਰੋਟੀ ਨਾਲ ਪਲ ਜਾਂਦੇ। ਅੱਜ ਕੱਲ੍ਹ ਦੇ ਕੁੱਤੇ ਨਹੀਂ ਪਲਦੇ ਜੀ। ਨਸਲ ਦੇ ਕੁੱਤੇ ਨੇ, ਵਧੀਆ ਚੀਜ਼ਾਂ ਖਾ ਕੇ ਪਲਦੇ ਨੇ ਇਹ, ਫੇਰ ਹੀ ਬਣਦੇ ਨੇ। ਤੇ ਇੱਥੇ ਆਪਾਂ ਕਰਦੇ ਜੀ ਆਪਣੀਆਂ ਮੱਝਾਂ ਅੰਦਰ। ਮੱਝਾਂ ਨਾਲ ਦੇ ਨਾਲ ਆਪਾਂ ਗੋਹਾ ਟਾਲਦੇ ਰਹਿੰਦੇ ਹਾਂ, ਇਸ ਕਰਕੇ ਸੋਹਣਾ ਸੋਹਣਾ ਪਿਆ ਰਹਿੰਦਾ ਹੈ ਨਾ ਮੱਝਾਂ ਥੱਲੋਂ, ਕਿਉਂਕਿ ਆਪਾਂ ਗੇੜਾ ਲਾਉਂਦੇ ਰਹਿੰਦੇ ਹਾਂ, ਗੋਹਾ ਟਾਲ ਦਿੰਦੇ ਹਾਂ ਇਹਨਾਂ ਦਾ। ਆਪਾਂ ਮੱਝਾਂ ਬਾਹਰ ਵਧੀਆ ਰਹਿੰਦੇ ਨੇ ਬਾਹਰ। ਹੁਣ ਧੁੱਪ ਹੋਣ ਲੱਗ ਗਈ ਮੱਝਾਂ ਨੂੰ ਬਾਹਰ ਹਨਾ, 2 ਵਜੇ ਸਾਡੇ ਮੱਝਾਂ ਨੂੰ ਧੁੱਪ ਆਉਣ ਲੱਗ ਗਈ। ਥੋੜ੍ਹੇ ਦਰਖਤ ਜੇ ਉਹ ਹੋਊਗਾ, ਹੁਣ ਨਿਸਰਨ ਲੱਗਣਗੇ ਦਰਖਤ, ਉਹ ਹੋਣਗੇ, ਫੇਰ ਕਿਤੇ ਜਾ ਕੇ ਛਾਂ ਹੋਇਆ ਕਰੂਗੀ। ਤੇ ਹੁਣ ਥੋੜ੍ਹੀ ਥੋੜ੍ਹੀ ਧੁੱਪ ਹੋਣ ਲੱਗ ਗਈ ਮੱਝਾਂ ਨੂੰ। ਤੇ ਆਪਾਂ ਆਪਣੀ ਗਾਂ ਵੀ ਬਾਹਰ ਬੰਨ੍ਹ ਦਿੰਦੇ ਹਾਂ ਜੀ, ਕਿਉਂਕਿ ਇਹਦਾ ਜੀ ਨਹੀਂ ਲੱਗਦਾ ਵਿਚਾਰੇ ਦਾ ਇਕੱਲੀ ਦਾ ਅੰਦਰ ਹਨਾ, ਵੀ ਬਾਹਰ ਨਾਲੇ ਕੱਚੇ 'ਚ ਬੈਠ ਜਾਂਦੀ ਹੈ ਇਹ। ਤੇ ਬਾਹਰ ਬੰਨ੍ਹ ਦਿੰਦੇ ਹਾਂ ਆਪਾਂ ਗਾਂ ਨੂੰ ਵੀ। ਇਹਨੂੰ ਆ ਰੇਤਾ ਸੁੱਟਾਂਗੇ ਝੱਡ ਇਹਦੇ ਵਾਸਤੇ, ਪੋਲੇ ਰੇਤੇ ਤੇ ਆਪਾਂ ਇਹਨੂੰ ਬੰਨਿਆ ਕਰਾਂਗੇ। ਆ ਸਾਡੀ ਮੱਝ, ਇਹਨੂੰ ਖੜਾ ਲੈਂਦੇ ਆਪਾਂ ਪਹਿਲਾਂ ਖੋਲ ਕੇ, ਕਿਉਂਕਿ ਇਹ ਗੋਹਾ ਕਰਦੀ ਹੈ। ਜਿਹਨੇ ਗੋਹਾ ਕਰਨਾ ਹੁੰਦਾ ਫਿਰ ਕਰ ਲੈਂਦੀ ਹੈਗੀ, ਨਹੀਂ ਤਾਂ ਅੰਦਰ ਜਾ ਕੇ ਤੁਰੀ ਜਾਂਦੀ। ਗੋਹਾ ਕਰਨ ਦੀ ਇਹਨੂੰ ਬੜੀ ਆਦਤ ਹੈਗੀ। ਇਹਨੇ ਸਾਰੇ ਵਿਹੜੇ ਦਾ ਨਾਸ ਕਰ ਰੱਖਿਆ ਹੀ ਕਰਦੀ ਹੈ ਜੇ ਨਾ ਇਹਨੂੰ ਬਾਹਰ ਗੋਹਾ ਕਰਾ। ਦੇਖੋ ਚਾਂਬਲੀ ਹੋਈ ਸਾਡੀ ਕੱਟੀ, ਇਹਦੇ ਕਿੰਨੇ ਮਰਜ਼ੀ ਐਡਾ ਰੱਸਾ ਪਾਤਾ ਹੈ ਪਾਪਾ ਜੀ ਨੇ, ਕਹਿੰਦਾ ਤਾਂ ਪੀੜੇ ਰੱਸੇ ਨਾਲ ਖੁੱਲਦੀ ਨਹੀਂ, ਥੋੜੀ ਜਿਹੀ ਖੁੱਲੀ ਬੰਨ ਦਿੰਦੇ ਫਿਰ ਖੁੱਲ ਜਾਂਦੀ, ਤਾਂ ਟੱਕਰਾਂ ਹੀ ਮਾਰੀ ਜਾਂਦੀ ਹੈਗੀ। ਤੇ ਇਹਦਾ ਵੀ ਰੱਸਾ ਲੈ ਕੇ ਆਉਣਾ ਸੀ ਮੰਡੀਓਂ, ਬਸ ਮੁੜ ਕੇ ਉਹ ਹੀ ਨਹੀਂ ਕਰਿਆਗਾ, ਜਾਇਆ ਹੀ ਨਹੀਂ ਗਿਆ ਮੰਡੀ। ਹੋਰ ਹੀ ਹੋਰ ਕੰਮਾਂ 'ਚ ਬੈੜੀ ਨੂੰ ਸੰਭਾਲਣ ਦੇ ਉਹ 'ਚ ਹੀ ਹੋ ਰਿਹਾ ਸੀ ਤਾਂ ਸਾਰਾ ਟੱਬਰ ਨਾ, ਟੈਨਸ਼ਨ ਜੀ ਹੋ ਜਾਂਦੀ ਹੈ। ਚਲੋ ਜੀ, ਹੁਣ ਤਾਂ ਆਪਣੀ ਬੈੜੀ ਬਿਲਕੁਲ ਠੀਕ ਹੈਗੀ। ਆਪਾਂ ਇਹਦੇ ਟੀਕੇ ਟੱਲੇ ਲਵਾਤੇ ਸੀਗੇ, ਠੀਕ ਹੈ, ਕਿਉਂਕਿ ਬੈੜੀਆਂ ਨੂੰ ਇਹ ਦਿੱਕਤ ਆਉਂਦੀ ਹੈ, ਜ਼ਰੂਰ ਆਉਂਦੀ ਜੀ ਬੈੜੀਆਂ ਨੂੰ ਇਹ ਦਿੱਕਤ ਹੈ ਨਾ ਸੂਣ ਤੋਂ ਬਾਅਦ। ਬਹੁਤ ਅਸੀਂ ਸੁਣੇ ਨੇ ਕਿ ਵੀ ਡਰ ਵਾਲੀ ਗੱਲ ਨਹੀਂ ਕਹਿੰਦੀ ਹੁੰਦੀ ਗੀ। ਇਹਦੇ ਪਿਛਲੇ ਦੋ ਥਣਾਂ 'ਚ ਹੀ ਥੋੜ੍ਹੀ ਇਨਫੈਕਸ਼ਨ ਸੀਗੀ, ਉਹ 'ਚ ਥੋੜਾ ਦੁੱਧ ਨਾ ਗੁਲਾਬੀ ਜਿਹੇ ਰੰਗ ਦਾ ਆ ਰਿਹਾ ਸੀਗਾ, ਬਾਕੀ ਇੰਨਾ ਦਿੱਕਤ ਨਹੀਂ ਹੈਗੀ ਸੀ। ਦੇਖੋ ਜੀ ਕਿਵੇਂ ਭੱਜਦੇ ਨੇ, ਮੱਝਾਂ ਛੱਡ ਦਿੰਦੇ ਨੇਗੇ ਇਹ, ਤਾਂ ਹੀ ਅਸੀਂ ਮੱਝਾਂ ਆਪ ਬੰਨ ਕੇ ਰਾਜੀ ਹੈਗੇ। ਵੈਸੇ ਇਹਨਾਂ ਨੂੰ ਕਹਿੰਦੇ ਨਹੀਂ ਵੀ ਮੱਝਾਂ ਮੁੱਝਾਂ ਛੱਡ ਦਿੰਦੇ, ਫਿਰ ਭੱਜਦੀਆਂ ਨੇਗੀਆਂ। ਪਾਪਾ ਜੀ ਖੋਲ ਦਿੰਦੇ ਨੇ। ਅਸੀਂ ਇੰਨੇ ਵਾਰੀ ਕਿਹਾ ਤੁਸੀਂ ਮੱਝਾਂ ਇਹ ਨਾ ਛੱਡਿਆ ਕਰੋ, ਸੱਟ ਪੇਟ ਖਾ ਲੈਣਗੀਆਂ ਕਿਸੇ ਦਿਨ ਇਹ, ਤੇ ਛੁਡਾ ਕੇ ਭੱਜ ਆਉਂਦੀਆਂ ਨੇ ਪਾਪਾ ਜੀ ਤੋਂ। ਨਾਲੇ ਉਹਨੂੰ ਕਿਹਾ ਵੀ ਅਸੀਂ ਆਪੇ ਬੰਨ ਲਿਆ ਕਰਾਂਗੇ ਭਾਈ, ਐ ਨਾ ਖੋਲ ਛੱਡਿਆ ਕਰੋ ਇਹਨਾਂ ਨੂੰ। ਤੇ ਹੁਣ ਤਾਂ ਸਾਡੀ ਬੈੜੀ ਬਿਲਕੁਲ ਠੀਕ ਹੋ ਗਈ ਜੀ, ਰੱਬ ਦੀ ਮਿਹਰ ਹੋਈ ਪ੍ਰਮਾਤਮਾ ਦੀ। ਚਲੋ ਇੰਨਾ ਕਹਣਾ ਪ੍ਰਮਾਤਮਾ ਉਹ ਕਰਦਾ ਹੈ, ਆਪਣਾ ਇਮਤਿਹਾਨ ਲੈਂਦਾ ਹੈਗਾ ਵੀ ਦੇਖਦੇ ਆ ਕਿੰਨੇ ਕੁ ਪਾਸ ਹੁੰਦੇ ਨੇ ਇਮਤਿਹਾਨ 'ਚ। ਪਰ ਆਪਾਂ ਤਾਂ ਕਦੋਂ ਕਿਸ ਦਾ ਮਾੜਾ ਨਹੀਂ ਕਰਿਆ, ਪਰਮਾਤਮਾ ਆਪਣਾ ਮਾੜਾ ਵੀ ਕਿਉਂ ਕਰੂਗਾ ਹਨਾ, ਜਦੋਂ ਆਪਾਂ ਕਦੇ ਕਿਸੇ ਦਾ ਮਾੜਾ ਨਾ ਕਰਿਆ ਨਾ ਸੋਚਿਆ, ਪਰਮਾਤਮਾ ਨੂੰ ਸਭ ਪਤਾ ਹੁੰਦਾ। ਥੋੜੀ ਦਿੱਕਤ ਆਈ, ਆਪਾਂ ਇੱਕ ਦਿਨ ਇੰਜੈਕਸ਼ਨ ਲਵਾਤੇ ਸੀਗੇ, ਉਹਨਾਂ ਨੇ ਕਿਹਾ ਸੀ 72 ਘੰਟੇ ਵੀ ਇਹਦਾ ਅਸਰ ਰਹੂਗਾ, ਡਾਕਟਰ ਨੇ ਕਿਹਾ ਸੀ, ਤੇ 72 ਘੰਟੇ ਦੇ ਵਿੱਚ ਹੀ ਆਪਣੀ ਬੈੜੀ ਬਿਲਕੁਲ ਠੀਕ ਹੋ ਗਈ ਜੀ। ਤੇ ਪਰਮਾਤਮਾ ਦੀ ਮਿਹਰ ਹੈ ਜੀ ਸਾਰੀ, ਉਸੇ ਦੇ ਰੰਗ ਨੇਗੇ। ਉਹ ਥੋੜਾ ਜਿਹਾ ਆਪਾਂ ਨੂੰ ਦੁੱਖ ਦਿੰਦਾ, ਫਿਰ ਆਪਾਂ ਰੱਬ ਨੂੰ ਕਿਵੇਂ ਯਾਦ ਕਰਾਂਗੇ ਹਨਾ। ਜੇ ਥੋੜਾ ਜਿਹਾ ਆਪਾਂ ਨੂੰ ਨਾ ਤਕਲੀਫ ਦੇਊਗਾ ਫਿਰ ਤਾਂ ਆਪਾਂ ਉਹਨੂੰ ਭੁੱਲ ਹੀ ਰਵਾਂਗੇ। ਤੇ ਚਲੋ ਜੀ, ਆਪਾਂ ਕਹਿੰਦੇ ਜਿਵੇਂ ਸਾਡੀ ਮਾਲਕ ਨੇ ਸੁਣੀ ਸਭ ਦੀ ਸੁਣੇ, ਕਿਸੇ ਦਾ ਪਸ਼ੂ ਡੰਗਰ ਨਾ ਖਰਾਬ ਹੋਵੇ, ਸਭ ਤੇ ਪ੍ਰਮਾਤਮਾ ਆਪਦੀ ਮਿਹਰ ਰੱਖੇ। ਇੱਧਰ ਆਪਾਂ ਡੇਗ ਰਹੇ ਸੀ ਜੀ ਬਾਹਰ ਗੋਹਾ।
ਸੰਭਰ ਥੋੜ ਦਿੰਦੇ ਆ ਸ਼ਾਮ ਨੂੰ, ਫਿਰ ਸਵੇਰੇ ਔਖਾ ਹੋ ਜਾਂਦਾ ਜੀ। ਸਾਰਾ ਸੰਭਰ ਥੋੜ ਦਿੰਦੇ ਹਾਂ, ਗੋਹਾ ਡੇਗ ਦਿੰਦੇ ਆ, ਫਿਰ ਸਵੇਰੇ ਫਟਾਫਟ ਮੱਝਾਂ ਬੰਨ੍ਹੀਆਂ ਜਾਂਦੀਆਂ ਨੇਗੀਆਂ। ਇੱਕ ਮੱਖੀਆਂ ਬਹੁਤ ਹੋ ਰਹੀਆਂ ਨੇ ਬਾਹਰ, ਜ਼ਿਆਦਾ ਮੱਖੀਆਂ ਹੁੰਦੀਆਂ ਨੇ, ਅੰਦਰ ਨਹੀਂ ਇੰਨੀਆਂ ਮੱਖੀਆਂ ਹੈਗੀਆਂ। ਬਾਹਰ ਜਦੋਂ ਮੱਝਾਂ ਬਾਹਰ ਹੁੰਦੇ ਨੇ, ਬਹੁਤ ਜ਼ਿਆਦਾ ਮੱਖੀਆਂ ਲੱਗਦੀਆਂ ਨੇ ਮੱਝਾਂ ਤੇ। ਤੇ ਇੱਥੇ ਆਪਾਂ ਆਪਣੇ ਨਾਲੇ ਕੁੱਤਿਆਂ ਨੂੰ ਬਾਹਰ ਕੱਢਤਾ ਸੀਗਾ। ਇਹ ਵੀ ਵਿਚਾਰੇ ਅੱਚ ਵੀ ਕਰਨ ਲੱਗ ਜਾਂਦੇ ਨੇ ਅੰਦਰ ਬੈਠੇ, ਬਾਹਰ ਇਹ ਵੀ ਦੁਨੀਆਦਾਰੀ ਦੇਖ ਲੈਂਦੇ ਨੇ, ਲੰਘਦੀਆਂ ਗੱਡੀਆਂ। ਇੱਧਰ ਚੀਰਨ ਲੱਗ ਰਹੇ ਨੇ ਜੀ ਆਪਾਂ ਸਾਗ। ਇਹਨਾਂ ਡੈਡੀ ਨੇ ਤੋੜ ਲਿਆ ਸਾਰਾ ਸਮਾਨ, ਇਹਨਾਂ ਤਾਂ ਪੂਰਾ ਸਾਰਾ ਧਨੀਆ ਵੱਢ ਲਿਆ। ਕਹਿੰਦੇ ਤੁਸੀਂ ਤਾਂ ਉਹ ਨਹੀਂ ਕਰਦੀਆਂ, ਵੱਢਦੀਆਂ ਨਹੀਂ ਗੇ, ਸੁਕਾਓ ਸਾਰਾ। ਤੇ ਇੱਧਰ ਹੈਲਪ ਕਰ ਰਹੇ ਸੀ ਇਹ ਵੀ, ਵੀ ਕਹਿੰਦੇ ਨਹੀਂ ਤੁਹਾਨੂੰ ਟਾਈਮ ਨਹੀਂ ਹੈਗਾ, ਤੁਸੀਂ ਇਹਨੂੰ ਵੱਢਣਾ ਨਹੀਂ, ਨਾ ਧਨੀਆ ਨਾ ਤੁਸੀਂ ਕੁੱਟਣਾ ਇਹਨੂੰ, ਫਿਰ ਨਾ ਸੁਕਾਇਆ ਜਾਣਾ। ਪਿਛਲੇ ਸਾਲ ਅਸੀਂ ਰਹਿ ਗਏ ਸੀ ਕੰਮਾਂ ਕੰਮਾਂ 'ਚ ਹੀ। ਤੇ ਸਾਗ ਆਪਣਾ ਬਣ ਗਿਆ ਜੀ ਇੱਧਰ। ਤੇ ਇਹ ਹਮੇਸ਼ਾ ਕਹਿੰਦੇ ਨੇ ਸਾਗ ਨਹੀਂ ਸੁਕਾਉਂਦੇ ਹਨਾ। ਪਹਿਲਾਂ ਇੱਕ ਦੋ ਵਾਰ ਪਹਿਲਾਂ ਆਪਾਂ ਸੁਕਾ ਲਿਆ ਸੀ, ਪਿਛਲੇ ਸਾਲ ਆਪਾਂ ਤੋਂ ਸੁਕਾਇਆ ਨਹੀਂ ਗਿਆ। ਚਲੋ ਜੀ ਅੱਗੇ ਜਾ ਕੇ ਸਾਉਣ ਦੇ ਮਹੀਨੇ 'ਚ ਵਧੀਆ ਸਾਗ ਸਵਾਦ ਲੱਗਦਾ ਨਾ, ਆਪਾਂ ਉਦੋਂ ਬਣਾ ਲਿਆ ਕਰਾਂਗੇ। ਵਿੱਚ ਛੋਲਿਆਂ ਦੀ ਦਾਲ ਪੈ ਕੇ ਵਧੀਆ ਬਣ ਜਾਂਦਾ ਸਾਗ, ਦਲੇ ਹੋਏ ਛੋਲਿਆਂ ਦੀ ਦਾਲ ਪਾ ਲੈਂਦੇ ਵਿੱਚ। ਤੇ ਇੱਧਰ ਆਪਾਂ ਸ਼ਾਮ ਦਾ ਟਾਈਮ ਆ ਗਏ ਜੀ ਮੱਝਾਂ 'ਚ। ਇਹਨਾਂ ਡੈਡੀ ਲੱਗ ਰਹੇ ਨੇ ਬੈੜੀ ਦੀ ਧਾਰ ਕੱਢਣ, ਕਿਉਂਕਿ ਬੈੜੀ ਆਪਣੇ ਨਾ ਥੋੜ੍ਹਾ ਜਿਹਾ ਸਾਨੂੰ ਘੂਰਦੀ ਹੈਗੀ, ਵੀ ਸਾਨੂੰ ਥੋੜ੍ਹਾ ਡਰ ਹੀ ਹੋ ਗਿਆ। ਇੱਕ ਦਿਨ ਇਹਨੇ ਮੇਰੇ ਬਸ ਲੱਤ ਜੀ ਮਾਰੀ ਮਾੜੀ ਜੀ, ਤੇ ਉਦੋਂ ਡਰ ਐਸਾ ਬੈਠਿਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਨਿਆਣਾ ਪਾ ਕੇ ਧਾਰ ਕੱਢਿਆ ਕਰੋ, ਫਿਰ ਤਾਂ ਅਸੀਂ ਵੀ ਕੱਢ ਲਿਆ ਕਰੀਏ। ਚਲੋ ਜੀ, ਅੱਜ ਤਾਂ ਜਿੱਦਣ ਵਲੌਗ ਤੁਹਾਡੇ ਕੋਲ ਆਊਗਾ, ਉਸ ਦਿਨ ਤਾਂ ਅਸੀਂ ਆਪ ਹੀ ਧਾਰ ਕੱਢ ਲਈ ਸੀ ਬੈੜੀ ਦੀ, ਨਿਆਣਾ ਪਾ ਲਿਆ ਸੀ। ਕੁਛ ਨਹੀਂ ਕਿਹਾ ਜੀ ਸਾਨੂੰ, ਬਸ ਇੱਕ ਡਰ ਹੋ ਗਿਆ ਹਨਾ, ਹੋਰ ਕੋਈ ਚੱਕਰ ਨਹੀਂ ਹੈਗਾ। ਡਰ ਹੀ ਸੀ ਬਸ ਇੱਕ, ਉਹ ਨਿਕਲ ਗਿਆ ਡਰ ਆਪਣਾ ਹੁਣ। ਕਿਉਂ ਇਹਨਾਂ ਨੇ ਨਿਆਣਾ ਪਾ ਲਿਆ, ਕੁਛ ਨਹੀਂ ਕਿਹਾ ਬੈੜੀ ਨੇ। ਆ ਦੇਖੋ ਜੀ, ਇਹ ਬੈੜੀ ਦੀ ਦਵਾਈ 'ਚ ਆਪਾਂ ਇਹਦੇ ਥਣ ਡਿੱਪ ਕਰ ਦਿੰਦੇ ਹੈਗੇ। ਇਹ ਜ਼ਰੂਰੀ ਹੈ ਜੀ ਬੈੜੀਆਂ ਨੂੰ ਹਨਾ, ਧਾਰ ਚੋਣ ਤੋਂ ਬਾਅਦ ਚੰਗੀ ਤਰ੍ਹਾਂ ਥਣ ਧੋ ਕੇ ਆਪਾਂ ਇਹਨਾਂ ਨੇ ਪਾਣੀ ਨਾਲ ਤੇ ਆਪਾਂ ਇਹ 'ਚ ਡਿੱਪ ਕਰ ਦਿੰਦੇ ਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.